ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮਿਤੀ ਅੱਠ ਅਪ੍ਰੈਲ, ਉੱਤਰੀ ਅਮਰੀਕਾ ਦੇ ਵਿੱਚ ਇੱਕ ਤਰ੍ਹਾਂ ਦਾ ਜਸ਼ਨ ਦਾ ਮਾਹੌਲ ਸੀ, ਕਿਉਂਕਿ ਉਸ ਦਿਨ ਉੱਥੇ ਸੂਰਜ ਗ੍ਰਹਿਣ ਲੱਗ ਰਿਹਾ ਸੀ ਅਤੇ ਲੋਕ ਇਸ ਸੂਰਜ ਗ੍ਰਹਿਣ ਨੂੰ ਦੇਖਣ ਦੇ ਲਈ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੜੇ ਬੜੇ ਮੈਦਾਨਾਂ ਦੇ ਵਿੱਚ ਆ ਕੇ ਖੜ੍ਹੇ ਸਨ ਅਤੇ ਜਦੋਂ ਇਹ ਕੁਦਰਤੀ ਨਜ਼ਾਰਾ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਖੁਸ਼ੀ ਦੇ ਨਾਲ ਚੀਕਣਾ ਸ਼ੁਰੂ ਕਰ ਦਿੱਤਾ ਅਤੇ ਬਹੁਤ ਸਾਰਿਆਂ ਨੇ ਇਸ ਦੀਆਂ ਤਸਵੀਰਾਂ ਜਾਂ ਵੀਡੀਓ ਵੀ ਬਣਾਈ। ਇਹ ਇਸ ਤਰ੍ਹਾਂ ਦਾ ਨਜ਼ਾਰਾ ਸੀ ਜਿੱਦਾਂ ਸਾਡੇ ਆਪਣੇ ਭਾਰਤ ਦੇ ਵਿੱਚ ਮੇਲਿਆਂ ਦੇ ਵਿੱਚ ਹੁੰਦਾ ਹੈ। ਇਹ ਸੂਰਜ ਗ੍ਰਹਿਣ ਤਕਰੀਬਨ ਸਾਢੇ ਚਾਰ ਮਿੰਟ ਤੱਕ ਰਿਹਾ ਅਤੇ ਹੁਣ ਅਗਲਾ ਸੂਰਜ ਗ੍ਰਹਿਣ ਅਮਰੀਕਾ ਵਿੱਚ ਮਿਤੀ ਤੀਹ ਮਾਰਚ ਵੀਹ ਸੌ ਤੇਤੀ ਨੂੰ ਲੱਗੇਗਾ। ਇੱਥੇ ਇੱਕ ਗੱਲ ਵਰਣਨਯੋਗ ਹੈ ਕਿ ਇਹ ਕੁਦਰਤੀ ਨਜ਼ਾਰਾ ਹਰ ਇੱਕ ਦੇਸ਼ ਦੇ ਵਿੱਚ ਦੇਖਿਆ ਜਾਂਦਾ ਹੈ ਅਤੇ ਇਸ ਦਾ ਜੋ ਭੌਤਿਕ ਜਾਂ ਕਹੀਏ ਫਿਜ਼ਿਕਸ ਦਾ ਸਿਧਾਂਤ ਹੈ, ਉਹ ਇਹ ਦੱਸਦਾ ਹੈ ਕਿ ਜਦੋਂ ਸੂਰਜ ਨੂੰ ਚੰਦਰਮਾ ਧਰਤੀ ਤੇ ਸੂਰਜ ਦੇ ਵਿਚਕਾਰ ਆਉਣ 'ਤੇ ਢੱਕ ਲੈਂਦਾ ਹੈ ਤਾਂ ਉਸ ਵੇਲੇ ਸੂਰਜ ਦੀ ਰੋਸ਼ਨੀ ਘੱਟ ਹੋ ਜਾਂਦੀ ਹੈ ਜਾਂ ਬਿਲਕੁਲ ਬੰਦ ਹੋ ਜਾਂਦੀ ਹੈ। ਇਸ ਵਾਰ ਇਸ ਨਜ਼ਾਰੇ ਨੂੰ ਕਈ ਦੇਸ਼ਾਂ ਵਿੱਚ ਹੋਰ ਵੀ ਤੱਕਿਆ ਗਿਆ। ਇਸ ਦਾ ਇੱਕ ਅਦਭੁਤ ਨਜ਼ਾਰਾ ਹੋਰ ਹੁੰਦਾ ਹੈ, ਜਦੋਂ ਚੰਦਰਮਾ ਥੋੜ੍ਹਾ ਜਿਹਾ ਅਗਾਂਹ ਜਾਂਦਾ ਹੈ ਤਾਂ ਸੂਰਜ ਦਾ ਇੱਕ ਪਾਸਾ ਇੱਕ ਡਾਇਮੰਡ ਦੀ ਤਰ੍ਹਾਂ ਚਮਕਣ ਲੱਗ ਪੈਂਦਾ ਹੈ। ਇਸ ਨੂੰ ਡਾਇਮੰਡ ਰਿੰਗ ਵੀ ਕਿਹਾ ਜਾਂਦਾ ਹੈ। ਇਸ ਦਿਨ ਚੰਦ ਦਾ ਆਕਾਰ ਪੰਜ ਪੁਆਇੰਟ ਪੰਜ ਗੁਣਾ ਵੱਧ ਸੀ। ਜਦੋਂ ਕਿ ਸੂਰਜ ਚੰਦਰਮਾ ਨਾਲੋਂ ਬਹੁਤ ਵੱਡਾ ਹੈ, ਪਰ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਦੂਰੀ ਹੋਣ ਕਾਰਨ ਇਹ ਪੂਰੇ ਦਾ ਪੂਰਾ ਸੂਰਜ ਨੂੰ ਵੀ ਢੱਕ ਲੈਂਦਾ ਹੈ। ਹੁਣ ਇਸ ਦੇ ਨਾਲ ਹੀ ਜੁੜੀ ਹੋਈ ਕਹਾਣੀ ਵੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਦੀ ਭਾਰਤ ਦੇ ਨਾਲ ਤੁਲਨਾ ਕਰਨਾ ਸ਼ੁਰੂ ਚਾਹਾਂਗਾ। ਭਾਰਤ ਦੇ ਵਿੱਚ ਜਦੋਂ ਸੂਰਜ ਗ੍ਰਹਿਣ ਲੱਗਿਆ ਲੱਗਦਾ ਹੈ ਤਾਂ ਲੋਕਾਂ ਨੂੰ ਅੰਦਰ ਹੀ ਰਹਿਣ ਲਈ ਕਿਹਾ ਜਾਂਦਾ ਹੈ ਅਤੇ ਇਹ ਪ੍ਰਚਾਰਿਤ ਕੀਤਾ ਗਿਆ ਸੀ ਕਿ ਸੂਰਜ ਗ੍ਰਹਿਣ ਜਾਂ ਚੰਦਰਮਾ ਗ੍ਰਹਿਣ ਵੇਲੇ ਰਾਹੂ ਤੇ ਕੇਤੂ ਨਾਮ ਦੇ ਦੋ ਰਾਖਸ਼, ਜਿਨ੍ਹਾਂ ਨੂੰ ਇਹਨਾਂ ਨੇ ਅੰਮ੍ਰਿਤ ਨਹੀਂ ਪੀਣ ਦਿੱਤਾ ਸੀ, ਉਸ ਦਿਨ ਘੇਰ ਲੈਂਦੇ ਹਨ ਅਤੇ ਉਹਨਾਂ ਨੂੰ ਛੁਡਾਉਣ ਦੇ ਲਈ ਉਸ ਦਿਨ ਦਾਨ ਪੁੰਨ ਕਰਨਾ ਚਾਹੀਦਾ ਹੈ ਅਤੇ ਕੁਝ ਉਸ ਵੇਲੇ ਰਿਵਾਜ ਵੀ ਬਣਾਏ ਗਏ, ਜਿਸ ਅਨੁਸਾਰ ਬੜੀਆਂ ਬੜੀਆਂ ਨਦੀਆਂ, ਤਲਾਵਾਂ ਅਤੇ ਸਰੋਵਰਾਂ ਵਿੱਚ ਨਹਾਉਣਾ ਸ਼ੁਭ ਸਮਝਿਆ ਗਿਆ। ਜਿਸ ਤਰੀਕੇ ਨਾਲ ਮੇਲਾ ਆਮ ਤੌਰ 'ਤੇ ਸੂਰਜ ਕੁੰਡ ਜਾਂ ਕੁਰੂਕਸ਼ੇਤਰ, ਨਾਸਿਕ, ਇਲਾਹਾਬਾਦ ਵਗੈਰਾ ਵਿੱਚ ਲੱਗਦਾ ਰਿਹਾ ਹੈ। ਇਸ ਨੂੰ ਦਾਨ ਪੁੰਨ ਦੀ ਇੱਕ ਪ੍ਰਥਾ ਅਨੁਸਾਰ ਵੀ ਪ੍ਰਚਾਰਿਤ ਕੀਤਾ ਗਿਆ। ਇਸ ਦਿਨ ਇੱਕ ਸਮਾਜ ਦੇ ਸਭ ਤੋਂ ਛੋਟੇ ਤਬਕੇ ਭਾਰਤ ਵਿੱਚ ਇਹ ਵੀ ਪ੍ਰਚਾਰਿਤ ਕੀਤਾ ਜਾਂਦਾ ਹੈ ਕਿ ਇਸ ਦਿਨ ਕੋਈ ਵੀ ਭੋਜਨ ਰੱਖਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਭੋਜਨ ਉਸ ਦੇ ਨਾਲ ਭ੍ਰਿਸ਼ਟ ਹੋ ਜਾਂਦਾ ਹੈ ਅਤੇ ਇਹ ਦੁਬਾਰਾ ਖਾਣ ਯੋਗ ਨਹੀਂ ਰਹਿੰਦਾ। ਹੁਣ ਆਪਣੀ ਕਹਾਣੀ 'ਤੇ ਚੱਲਦੇ ਹਾਂ। ਕਹਾਣੀ ਅਨੁਸਾਰ ਜੈਦਰਥ ਨਾਮ ਦਾ ਯੋਧਾ, ਜੋ ਕਿ ਕੌਰਵਾਂ ਦੀ ਇੱਕੋ ਇੱਕ ਭੈਣ ਦੁਸ਼ਾਲਾ ਦਾ ਪਤੀ ਸੀ, ਨੇ ਇੱਕ ਵਾਰ ਦ੍ਰੋਪਦੀ ਨੂੰ ਅਗਵਾ ਕਰ ਲਿਆ ਅਤੇ ਉਸ ਨੂੰ ਛੁਡਾਉਣ ਦੇ ਲਈ ਪਾਂਡਵਾਂ ਨੇ ਉਸ ਨਾਲ ਯੁੱਧ ਕੀਤਾ ਅਤੇ ਉਸ ਨੂੰ ਹਰਾ ਦਿੱਤਾ, ਦ੍ਰੋਪਦੀ ਨੂੰ ਵਾਪਸ ਲੈ ਆਏ। ਪਰ ਦ੍ਰੋਪਦੀ ਦੇ ਵਾਪਸ ਆਉਣ ਤੋਂ ਪਹਿਲਾਂ ਵਾਪਸ ਲਿਆਉਣ ਤੋਂ ਪਹਿਲਾਂ ਉਹਨਾਂ ਨੇ ਜੈਦਰਥ ਦਾ ਸਿਰ ਮੁੰਨ ਕੇ ਪੰਜ ਚੋਟੀਆਂ ਹੀ ਰਹਿਣ ਦਿੱਤੀਆਂ, ਜਿਸ ਨੂੰ ਜੈਦਰਥ ਨੇ ਬਹੁਤ ਹੀ ਵੱਡੀ ਬੇਇੱਜ਼ਤੀ ਮਹਿਸੂਸ ਕੀਤਾ ਅਤੇ ਇਸ ਦਾ ਬਦਲਾ ਲੈਣ ਲਈ ਉਹਨੇ ਸ਼ਿਵ ਜੀ ਦੀ ਅਰਚਨਾ ਪੂਜਾ ਕਰਨੀ ਆਰੰਭ ਕਰ ਦਿੱਤੀ। ਸ਼ਿਵ ਜੀ ਪ੍ਰਸੰਨ ਹੋਏ ਅਤੇ ਸ਼ਿਵ ਜੀ ਨੇ ਉਸ ਨੂੰ ਇੱਕ ਵਰਦਾਨ ਦਿੱਤਾ, ਜੋ ਕਿ ਉਸਨੇ ਮੰਗਿਆ ਸੀ ਕਿ ਮੈਂ ਪਾਂਡਵਾਂ ਨੂੰ ਹਰਾਉਣਾ ਚਾਹੁੰਦਾ ਹਾਂ ਅਤੇ ਮੈਨੂੰ ਇਸ ਦਾ ਵਰਦਾਨ ਦਿੱਤਾ ਜਾਵੇ। ਪਰ ਸ਼ਿਵ ਜੀ ਨੇ ਕਿਹਾ ਕਿ ਉਹ ਪਾਂਡਵਾਂ ਦੀ ਸੈਨਾ ਨੂੰ ਇੱਕ ਦਿਨ ਲਈ ਰੋਕ ਸਕਦਾ ਹੈ, ਪਰ ਉਹ ਕਦੇ ਵੀ ਅਰਜਨ ਨੂੰ ਨਹੀਂ ਰੋਕ ਸਕਦਾ, ਕਿਉਂਕਿ ਅਰਜਨ ਦਾ ਸਾਰਥੀ ਕ੍ਰਿਸ਼ਨ ਹੋਵੇਗਾ। ਇਸ ਤਰੀਕੇ ਨਾਲ ਜਦੋਂ ਮਹਾਭਾਰਤ ਦਾ ਯੁੱਧ ਸ਼ੁਰੂ ਹੋਇਆ ਅਤੇ ਦਰੋਣਾਚਾਰਿਆ ਨੇ ਆਪਣੀ ਸੈਨਾ ਨੂੰ ਇੱਕ ਚੱਕਰਵਿਊਹ ਦੇ ਰੂਪ ਵਿੱਚ ਖੜ੍ਹਾ ਕੀਤਾ, ਜਿਸ ਨੂੰ ਤੋੜਨ ਦਾ ਬਲ ਸਿਰਫ ਅਭਿਮਨਿਊ ਨੂੰ ਆਉਂਦਾ ਸੀ ਅਤੇ ਉਸ ਦਿਨ ਇਸ ਨੂੰ ਇਸ ਵਿਉਂਤ ਵੀ ਇਸ ਲਈ ਕੀਤੀ ਗਈ ਸੀ ਕਿਉਂਕਿ ਅਰਜਨ ਉਸ ਦਿਨ ਯੁੱਧ ਦੇ ਕਿਤੇ ਹੋਰ ਪਾਸੇ ਲੜ ਰਿਹਾ ਸੀ।
ਹੁਣ ਜਦੋਂ ਅਭਿਮਨਿਊ ਆਪਣੇ ਸਾਰੇ ਅਸਤਰ ਸ਼ਸਤਰ ਲੈ ਕੇ ਉਸ ਚੱਕਰਵਿਊ ਨੂੰ ਤੋੜਨ ਦੇ ਲਈ ਅੰਦਰ ਵੜ ਜਾਂਦਾ ਹੈ, ਤਾਂ ਉਸੇ ਵੇਲੇ ਜੈਦਰਥ ਆਪਣੇ ਵਰਦਾਨ ਦੀ ਵਰਤੋਂ ਕਰਦਾ ਹੋਇਆ ਸਾਰੀ ਪਾਂਡਵ ਸੈਨਾ ਨੂੰ ਰੋਕ ਦਿੰਦਾ ਹੈ। ਅੰਦਰ ਅਭਿਮਨਿਊ ਮਾਰਿਆ ਜਾਂਦਾ ਹੈ। ਜਦੋਂ ਅਰਜਨ ਨੂੰ ਪਤਾ ਲੱਗਦਾ ਹੈ ਤਾਂ ਅਰਜਨ ਇਹ ਪ੍ਰਤਿਗਿਆ ਕਰਦਾ ਹੈ ਕਿ ਉਹ ਕੱਲ੍ਹ ਸੂਰਜ ਛੁਪਣ ਤੱਕ ਜੈਦਰਥ ਨੂੰ ਮਾਰ ਦੇਵੇਗਾ। ਜੇਕਰ ਉਹ ਜੈਦਰਥ ਨੂੰ ਮਾਰ ਨਾ ਸਕਿਆ ਤਾਂ ਉਹ ਆਪਣੇ ਆਪ ਨੂੰ ਅਗਨ ਭੇਟ ਕਰ ਲਏਗਾ। ਹੁਣ ਦੂਸਰਾ ਦਿਨ ਜਦੋਂ ਹੁੰਦਾ ਹੈ ਤਾਂ ਜੋ ਕੌਰਵ ਸੈਨਾ ਦੇ ਸੈਨਾਪਤੀ ਹੁੰਦੇ ਹਨ ਦਰੋਣਾਚਾਰਿਆ, ਉਹ ਇਸ ਤਰੀਕੇ ਨਾਲ ਆਪਣੀ ਸੈਨਾ ਦੀ ਵਿਊਹ ਦੀ ਰਚਨਾ ਕਰਦੇ ਹਨ ਕਿ ਉਸ ਨੂੰ ਤਿੰਨਾਂ ਹਿੱਸਿਆਂ ਵਿੱਚ ਵੰਡ ਦਿੱਤਾ ਜਾਂਦਾ ਹੈ ਅਤੇ ਜੈਦਰਥ ਨੂੰ ਬਿਲਕੁਲ ਵਿਚਕਾਰ ਖੜ੍ਹਾ ਕਰ ਦਿੱਤਾ ਜਾਂਦਾ ਹੈ ਤਾਂ ਕਿ ਅਰਜਨ ਉਸ ਤੱਕ ਪਹੁੰਚ ਹੀ ਨਾ ਸਕੇ। ਹੁਣ ਅਰਜਨ ਨੂੰ ਉਹ ਵਿਊਹ ਨੂੰ ਪਾਰ ਕਰਦੇ ਹੋਏ ਉੱਥੇ ਪਹੁੰਚਣ ਵਿੱਚ ਬਹੁਤ ਮੁਸ਼ਕਲ ਪੇ ਪੇਸ਼ ਆਉਂਦੀ ਹੈ। ਸ਼ਾਮ ਦਾ ਟਾਈਮ ਵਕਤ ਹੋਣ ਲੱਗ ਜਾਂਦਾ ਹੈ ਅਤੇ ਉਹ ਸਿਰਫ ਦੂਸਰਾ ਰਸਤਾ ਹੀ ਪਾਰ ਕਰਕੇ ਤੀਸਰੇ ਰਸਤੇ ਦੇ ਮੂਹਰੇ ਖੜ੍ਹਾ ਹੁੰਦਾ ਹੈ। ਤਾਂ ਉਸ ਵੇਲੇ ਕ੍ਰਿਸ਼ਨ ਨੂੰ ਲੱਗਦਾ ਹੈ ਕਿ ਹੁਣ ਅਰਜੁਨ ਇਸ ਨੂੰ ਪਾਰ ਨਹੀਂ ਕਰ ਪਾਏਗਾ ਅਤੇ ਇਸ ਨੂੰ ਆਪਣੇ ਬਚਨ ਅਨੁਸਾਰ ਆਪਣੇ ਆਪ ਨੂੰ ਅਗਨ ਭੇਂਟ ਕਰਨਾ ਪਵੇਗਾ। ਇਸ 'ਤੇ ਕ੍ਰਿਸ਼ਨ ਜੀ ਆਪਣਾ ਸੁਦਰਸ਼ਨ ਚੱਕਰ ਸੂਰਜ ਦੇ ਮੂਹਰੇ ਕਰ ਦਿੰਦੇ ਹਨ ਅਤੇ ਹਨੇਰਾ ਛਾ ਜਾਂਦਾ ਹੈ। ਹੁਣ ਕੌਰਵ ਸੈਨਾ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ ਅਤੇ ਕੌਰਵ ਸੈਨਾ ਦੇ ਮਹਾਰਥੀ ਅਰਜਨ ਨੂੰ ਵੰਗਾਰ ਕੇ ਕਹਿੰਦੇ ਹਨ ਕਿ ਹੁਣ ਤੇਰਾ ਬਚਨ ਪੂਰਾ ਕਰਨ ਦਾ ਵਕਤ ਆ ਗਿਆ ਹੈ ਅਤੇ ਆਪਣਾ ਬਚਨ ਪੂਰਾ ਕਰ ਅਤੇ ਆਪਣੇ ਆਪ ਨੂੰ ਆਤਮਦਾਹ ਕਰਨ ਦੇ ਲਈ ਅੱਗ ਦੇ ਹਵਾਲੇ ਕਰ। ਹੁਣ ਅੱਗ ਦੇ ਹਵਾਲੇ ਕਰਨ ਦੇ ਲਈ ਤਿਆਰੀ ਕੀਤੀ ਜਾਂਦੀ ਹੈ ਤਾਂ ਕੌਰਵ ਸੈਨਾ ਅਵੇਸਲੀ ਹੋ ਜਾਂਦੀ ਹੈ ਅਤੇ ਉਸ ਦ੍ਰਿਸ਼ ਨੂੰ ਦੇਖਣ ਦੇ ਲਈ ਆਪਣਾ ਸੁਰੱਖਿਆ ਕਵਚ ਜਾਂ ਸੁਰੱਖਿਆ ਦਾ ਘੇਰਾ ਤੋੜ ਕੇ ਜੈਦਰਥ ਵੀ ਬਾਹਰ ਆ ਜਾਂਦਾ ਹੈ। ਜਦੋਂ ਜੈਦਰਥ ਬਾਹਰ ਆ ਜਾਂਦਾ ਹੈ ਤਾਂ ਉਸੇ ਵੇਲੇ ਕ੍ਰਿਸ਼ਨ ਜੀ ਆਪਣਾ ਜੋ ਸੁਦਰਸ਼ਨ ਚੱਕਰ ਸੀ ਉਸ ਨੂੰ ਹਟਾ ਲੈਂਦੇ ਹਨ ਅਤੇ ਮੁੜ ਕੇ ਦੁਬਾਰਾ ਸੂਰਜ ਦਿਖਣ ਲੱਗ ਜਾਂਦਾ ਪਿਆ ਹੈ, ਜਿਸ ਤੋਂ ਇਹ ਜ਼ਾਹਰ ਹੋ ਜਾਂਦਾ ਹੈ ਕਿ ਹਾਲੇ ਸੂਰਜ ਨਹੀਂ ਛਪਿਆ। ਅਤੇ ਇਸ ਤਰੀਕੇ ਨਾਲ ਕ੍ਰਿਸ਼ਨ ਜੀ ਅਰਜਨ ਨੂੰ ਹੁਕਮ ਦਿੰਦੇ ਹਨ ਜਾਂ ਅਰਜਨ ਨੂੰ ਕਹਿੰਦੇ ਹਨ ਕਿ ਜੈਦਰਥ ਦੇ ਸਿਰ ਨੂੰ ਇਸ ਤਰੀਕੇ ਨਾਲ ਤੀਰ ਦੇ ਨਾਲ ਵੱਢਣਾ ਹੈ ਕਿ ਉਸ ਦਾ ਸਿਰ ਇਸ ਦੇ ਆਪਣੇ ਪਿਤਾ ਦੀ ਗੋਦ ਵਿੱਚ ਜਾ ਕੇ ਡਿੱਗੇ, ਜੋ ਕਿ ਜੰਗਲ ਵਿੱਚ ਕੋਈ ਆਪਣੀ ਭਗਤੀ ਦੇ ਵਿੱਚ ਲੀਨ ਹੈ। ਕਿਉਂਕਿ ਜੈਦਰਥ ਦੇ ਪਿਤਾ ਬ੍ਰਿਧ ਸ਼ਤਰ ਨੂੰ ਇਹ ਵਰਦਾਨ ਮਿਲਿਆ ਸੀ ਕਿ ਜੋ ਵੀ ਉਸਦੇ ਪੁੱਤਰ ਦਾ ਵਧ ਕਰਕੇ ਸਰੀਰ ਉਸਦਾ ਸਿਰ ਧਰਤੀ 'ਤੇ ਸੁੱਟੇਗਾ, ਉਸਦੀ ਉਸੇ ਵੇਲੇ ਮੌਤ ਹੋ ਜਾਵੇਗੀ। ਅਰਜਨ ਨੇ ਆਪਣੇ ਦੈਵੀ ਸ਼ਸਤਰ ਦਾ ਪ੍ਰਯੋਗ ਕੀਤਾ ਅਤੇ ਜੈਦਰਥ ਦਾ ਸਿਰ ਵੱਢ ਕੇ ਉਸਦੇ ਪਿਤਾ ਦੀ ਗੋਦੀ ਦੇ ਵਿੱਚ ਸੁੱਟ ਦਿੱਤਾ। ਜਦੋਂ ਪਿਤਾ ਨੇ ਆਪਣੀ ਗੋਦੀ ਦੇ ਵਿੱਚ ਕੁਛ ਡਿੱਗਦਾ ਦੇਖਿਆ, ਮਹਿਸੂਸ ਕੀਤਾ, ਉਹਦੀ ਉਸ ਵੇਲੇ ਅੱਖਾਂ ਖੁੱਲ੍ਹ ਗਈਆਂ ਅਤੇ ਉਹ ਉੱਠ ਕੇ ਖੜ੍ਹਾ ਹੋ ਗਿਆ ਅਤੇ ਉਹ ਸਿਰ ਜਿਹੜਾ ਸੀ ਉਹ ਉਸੇ ਵੇਲੇ ਧਰਤੀ ਦੇ ਉੱਤੇ ਡਿੱਗ ਪਿਆ। ਹੁਣ ਧਰਤੀ 'ਤੇ ਡਿੱਗਣ ਕਾਰਨ ਜੈਦਰਥ ਦੇ ਪਿਤਾ ਦੇ ਸਿਰ ਦੇ ਸੌ ਟੁਕੜੇ ਹੋ ਗਏ ਅਤੇ ਉਹ ਪਰਲੋਕ ਸਿਧਾਰ ਗਿਆ। ਬਾਅਦ ਵਿੱਚ ਜੈਦਰਥ ਅਤੇ ਉਸਦੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਹ ਅੱਜ ਦੀ ਕਹਾਣੀ ਸੀ। ਇਸ ਨੂੰ ਮੈਂ ਸੂਰਜ ਗ੍ਰਹਿਣ ਨਾਲ ਇਸ ਕਰਕੇ ਜੋੜਿਆ ਹੈ ਕਿ ਹੋ ਸਕਦਾ ਹੈ ਕਿ ਉਸ ਦਿਨ ਜੋ ਕ੍ਰਿਸ਼ਨ ਜੀ ਦਾ ਸੁਦਰਸ਼ਨ ਚੱਕਰ ਨਾਲ ਸੂਰਜ ਨੂੰ ਢਕਣਾ ਦੱਸਿਆ ਜਾਂਦਾ ਹੈ, ਉਸ ਦਿਨ ਸੂਰਜ ਅਸਲ ਵਿੱਚ ਸੂਰਜ ਗ੍ਰਹਿਣ ਹੀ ਹੋਵੇ, ਜਿਸ ਦਾ ਕਿ ਕ੍ਰਿਸ਼ਨ ਜੀ ਨੂੰ ਪਤਾ ਸੀ ਅਤੇ ਉਹਨਾਂ ਨੇ ਇਸ ਦਾ ਸਹਾਰਾ ਲਿਆ। ਪਰ ਇਸ ਘਟਨਾ ਨੂੰ ਬਹੁਤ ਹੀ ਬਖੂਬੀ ਦੇ ਨਾਲ ਮਹਾਭਾਰਤ ਦੇ ਰਚੇਤਾ ਵੇਦ ਵਿਆਸ ਜੀ ਨੇ ਮਹਾਭਾਰਤ ਦੇ ਵਿੱਚ ਬਿਆਨ ਕੀਤਾ ਹੈ, ਜੋ ਕਿ ਆਪਣੇ ਆਪ ਦੇ ਵਿੱਚ ਹੀ ਇੱਕ ਅਦੁੱਤੀ ਮਿਸਾਲ ਹੈ। ਹੁਣ ਮੈਂ ਆਪ ਜੀ ਤੋਂ ਇਜਾਜ਼ਤ ਚਾਹੁੰਦਾ ਹਾਂ। ਧੰਨਵਾਦ।